ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel Dhillon boutique ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਲਓ ਜੀ, ਤੁਹਾਡੇ ਲਈ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ। ਅੱਜ ਆਪਣੀ ਗਗਨ ਨੇ ਬੈੱਡ ਸ਼ੀਟਾਂ ਪੇਂਟ ਕੀਤੀਆਂ, ਤਾਂ ਉਹ ਤੁਹਾਡੇ ਨਾਲ ਵੀਡੀਓ ਸ਼ੇਅਰ ਕਰ ਰਹੇ ਹਾਂ। ਬਹੁਤ ਹੀ ਸੋਹਣੀਆਂ ਬੈੱਡ ਸ਼ੀਟਾਂ ਪੇਂਟ ਕੀਤੀਆਂ ਬੇਬੀ ਪਿੰਕ ਕਲਰ ਤੇ, ਮੈਰੂਨ ਨਾਲ ਤੇ ਰਾਇਲ ਬਲੂ ਨਾਲ, ਦੇਖ ਸਕਦੇ ਹੋ। ਬਹੁਤ ਹੀ ਸੋਹਣੀਆਂ ਲੱਗਦੀਆਂ ਨੇ, ਸ਼ੇਡਿੰਗ ਦਾ ਕੰਮ ਦਿੱਤਾ ਹੋਇਆ। ਇਹਦੇ ਪਿੱਲੋ ਕਵਰ ਵੀ ਦਿਖਾਈ ਗਗਨ। ਇਹਨੂੰ ਛੱਡ ਦੇ, ਆ ਫੜ ਆ ਲਓ ਜੀ, ਇਹ ਵਾਲੇ ਨੇ ਪਿੱਲੋ ਕਵਰ। ਤੇ ਇੱਕ ਹੋਰ ਬੈੱਡ ਸ਼ੀਟ ਆ, ਸਿੱਧੀ ਕਰ, ਮੋਰਾਂ ਵਾਲੀ, ਬੜੇ ਸੋਹਣੇ ਮੋਰ ਨੇ। ਆ ਦੇਖੋ ਜੀ, ਕਿੰਨੇ ਪਿਆਰੇ ਨੇ, ਸੋਹਣੇ ਨੇ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਕੀਤੇ ਹੋਇਆ ਕੰਮ, ਵੇਲ ਜਾਂਦੀ ਆ। ਚਾਰ ਜਿਹੜੇ ਹੈਗੇ ਨੇ ਮੋਰ ਬਣਾਏ ਨੇ ਕਾਰਨਰ ਤੇ, ਚਾਰੋਂ ਕਾਰਨਰ ਤੇ, ਤੇ ਇੱਕ ਹੈਗਾ ਸੈਂਟਰ ਦੇ ਵਿੱਚ। ਬਹੁਤ ਹੀ ਸੋਹਣੀ ਬੈੱਡ ਸ਼ੀਟ ਲੱਗਦੀ ਆ। ਬਹੁਤ ਹੀ ਸਾਡੀ ਮਿਹਨਤੀ ਕੁੜੀ ਆ, ਬਹੁਤ ਵਧੀਆ ਕੰਮ ਕਰਦੀ ਆ ਮਨ ਲਾ ਕੇ। ਠੀਕ ਹੈ ਜੀ, ਇਦਾਂ ਹੀ ਇਹਦੇ ਪਿੱਲੋ ਤੇ ਬਣਾਇਆ ਹੋਇਆ। ਠੀਕ ਹੈ ਜੀ, ਦੇਖੋ ਜੋੜਾ ਮੋਰਾਂ ਦਾ। ਠੀਕ ਹੈ, ਤੇ ਇੱਕ ਹੋਰ ਬੈੱਡ ਸ਼ੀਟ ਹੋਰ ਹੈ, ਇਹ ਵਾਈਟ ਬੈੱਡ ਸ਼ੀਟ ਤੇ ਇਹ ਵਾਲਾ ਹੈਗਾ ਮੇਜ਼ ਦਾ ਕਵਰ ਹੈ ਸ਼ਾਇਦ। ਹਾਂਜੀ, ਦੇਖੋ ਇਹ ਬਣਾਏ ਹੋਏ ਨੇ ਟੈਡੀ ਬੀਅਰ, ਬਹੁਤ ਹੀ ਪਿਆਰੇ ਟੈਡੀ ਬੀਅਰ ਨੇ। ਤੇ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਸਾਡੀ ਗਗਨ ਦੀ ਹੈਂਡ ਪੇਂਟਿੰਗ ਕਿੱਦਾਂ ਦੀ ਲੱਗੀ। ਜਿਹੜੇ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਚਲਦੀ ਚਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਠੀਕ ਹੈ ਜੀ, ਤਾਂ ਜੋ ਹੋਰਾਂ ਭੈਣਾਂ ਤੱਕ ਵੀ ਡਿਜ਼ਾਈਨ ਪਹੁੰਚ ਸਕੇ। ਤੇ ਲਓ ਜੀ, ਹੁਣ ਆਪਾਂ ਮਿਲਦੇ ਹਾਂ ਆਪਣੇ ਪਸ਼ਮੀਨੇ ਦੇ ਸੂਟਾਂ ਨਾਲ। ਇਹ ਵਾਲਾ ਹੈਗਾ ਗਾ ਚੈੱਕ ਦੇ ਉੱਪਰ ਪਸ਼ਮੀਨੇ ਤੇ ਸੂਟ ਹੈ। ਠੀਕ ਹੈ ਜੀ, ਸਾਡੇ ਮਾਤਾ ਜੀ ਨੇ, ਇੱਕ ਬੜੀ ਪਿਆਰੀ ਮਾਤਾ ਜੀ ਨੇ, ਉਹਨਾਂ ਨੇ ਕਰਵਾਇਆ। ਇਹ ਘੇਰੇ ਦਾ ਵਰਕ ਆ, ਸੇਮ ਹੀ ਐਡਜਸਟ ਵੀ ਇਹ ਹੈਗਾ ਜਿਹੜਾ ਇਹਦੇ ਨਾਲ ਦਾ ਸੇਮ ਹੀ ਬਾਹਾਂ ਤੇ ਕੀਤਾ ਹੋਇਆ।
ਤੇ ਇੱਕ ਇਹ ਵਾਲਾ ਆਪਣਾ ਸਟੱਫ ਵੀ ਬਹੁਤ ਫੇਮਸ ਹੋਇਆ ਵਾ ਤੇ ਇਹ ਵਾਲਾ ਵਰਕ ਵੀ ਬਹੁਤ ਜ਼ਿਆਦਾ, ਬਹੁਤ ਹੀ ਕਸਟਮਰ ਨੇ ਕਰਵਾਇਆ ਜੀ। ਕਈ ਵਾਰੀ ਤਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਵੀ ਨਹੀਂ ਹੁੰਦੀ। ਮੈਂ ਕੋਸ਼ਿਸ਼ ਕਰਦੀ ਹੁੰਦੀ ਹਾਂ ਸ਼ਾਰਟ ਵੀਡੀਓ ਲੈਣ ਦੀ, ਬਟ ਨਹੀਂ ਹੁੰਦੀ ਕਈ ਵਾਰੀ ਵੀਡੀਓ ਸ਼ੇਅਰ, ਕਿਉਂਕਿ ਕਸਟਮਰ ਨੂੰ ਜਲਦੀ ਹੁੰਦੀ ਆ। ਇਹਨਾਂ ਨੇ ਕੱਟ ਵਰਕ ਕਰਵਾਇਆ, ਬਹੁਤ ਹੀ ਸੋਹਣਾ ਲੱਗਦਾ ਕੱਟ ਵਰਕ ਸਾਈਡ ਤੇ। ਸੇਮ ਕੱਟ ਵਰਕ ਬੈਕ ਤੇ ਰਹੂਗਾ ਇਦਾਂ ਹੀ, ਠੀਕ ਹੈ ਜੀ। ਤੇ ਘੇਰੇ ਤੇ ਇਹ ਵਾਲੇ ਦੋ ਫਲਾਵਰ ਨੇ, ਇਦਾਂ ਹੀ ਕੱਟ ਵਰਕ ਦੇ ਨਾਲ ਆਪਣੇ ਜਿਹੜਾ ਹੈਗਾ ਬਾਹਾਂ ਤੇ ਵਰਕ ਆਊਗਾ। ਤੁਸੀਂ ਦੇਖ ਸਕਦੇ ਹੋ ਕਲਰ ਕੰਟਰਾਸਟ ਕਿੰਨਾ ਪਿਆਰਾ, ਠੀਕ ਹੈ ਜੀ। ਤੇ ਫਿਨਿਸ਼ਿੰਗ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਬਹੁਤ ਹੀ ਫਿਨਿਸ਼ਿੰਗ ਦੇ ਨਾਲ ਨੀਟ ਕਲੀਨ ਵਰਕ ਮਿਲੂਗਾ ਤੁਹਾਨੂੰ, ਠੀਕ ਹੈ ਜੀ। ਤੇ ਇੱਕ ਇਹ ਵਾਲਾ ਸੂਟ ਹੈ ਜੀ, ਇਹਦੇ ਇਦਾਂ ਹੀ ਸਾਰੇ ਸੂਟ ਦੇ ਮੀਨਸ ਸ਼ਰਟ ਦੇ ਉੱਪਰ ਬੁੱਟੀ ਆਊਗੀ। ਇਹ ਬਾਹਾਂ ਤੇ ਬੂਟੀ, ਸਾਰੀ ਸ਼ਰਟ ਦੇ ਵਿੱਚ ਵੀ ਇਦਾਂ ਹੀ ਬੁੱਟੀ ਹੈ, ਠੀਕ ਹੈ ਜੀ। ਬਾਹਾਂ ਤੇ ਦੋ ਤਿੰਨ ਦੋ ਤਿੰਨ ਬੁੱਟੀ ਆਊ, ਦੋ ਇੱਕ, ਤੇ ਸ਼ਰਟ ਦੇ ਵਿੱਚ ਤਿੰਨ ਦੋ ਕਰਕੇ ਬੁੱਟੀ ਪਾਈ ਜਾਊਗੀ, ਠੀਕ ਹੈ ਜੀ। ਤੇ ਇੱਕ ਇਹ ਹੈ ਜਿਹੜਾ ਪਸ਼ਮੀਨੇ ਦੇ ਸੂਟ ਦੇ ਉੱਪਰ ਸੇਮ ਬੇਲ ਪਾਈ ਹੋਈ ਹੈ। ਇਹ ਬੇਲ ਵੀ ਆਪਣੀ ਬਹੁਤ ਹੀ ਹੀ ਜ਼ਿਆਦਾ ਫੇਮਸ ਆ, ਠੀਕ ਹੈ ਜੀ। ਇਹ ਵਾਲੀ ਬੇਲ ਹੈ ਜਿਹੜੀ ਸੇਮ ਹੀ ਬਾਹਾਂ ਤੇ ਹੋਊਗੀ। ਇਹ ਸੇਮ ਹੀ ਬੇਲ ਆਪਣੇ ਬਠਿੰਡੇ ਤੋਂ ਨੇ, ਬੜੇ ਪਿਆਰੇ ਕਸਟਮਰ ਨੇ, ਤਾਂ ਉਹਨਾਂ ਨੇ ਇਹ ਕੱਟ ਵਰਕ ਦੇ ਨਾਲ ਇਹ ਵਾਲੀ ਬੇਲ ਜਿਹੜੀ ਇਹ ਪਵਾਈ ਹੈ, ਠੀਕ ਹੈ ਜੀ। ਇਹਨਾਂ ਦੇ ਵੀ ਸਾਈਡ ਹੀ ਤੇ ਇਦਾਂ ਹੀ ਬੈਕ, ਜਿਹੜੇ ਬੈਕ ਤੇ ਆ ਉਹ ਕੱਟ ਵਰਕ ਰਹੂਗਾ ਤੇ ਬੈਕ ਵਾਲਾ ਕੱਟ ਵਰਕ ਆ ਜਿਹੜਾ ਉਹ ਹੋ ਰਿਹਾ, ਠੀਕ ਹੈ ਜੀ। ਇਦਾਂ ਹੀ ਬੇਲ ਆ ਜਿਹੜੀ ਉਹ ਬਾਹਾਂ ਤੇ ਆਊਗੀ, ਠੀਕ ਹੈ ਜੀ। ਤੇ ਤੁਸੀਂ ਵੀ ਇਸ ਤਰ੍ਹਾਂ ਦਾ ਹੀ ਆਪਣੀ ਕਲਰ ਚੁਆਇਸ ਵੀ ਕਰ ਲਿਓ ਕਿਹੜੇ ਕਲਰ ਤੇ ਕਰਵਾਉਣਾ। ਫੈਬਰਿਕ ਤੁਹਾਡੇ ਪਸੰਦ ਦਾ ਹੋਊਗਾ ਹੀ, ਜਿਹੜੇ ਫੈਬਰਿਕ ਤੇ ਤੁਸੀਂ ਕਹੋਗੇ, ਬਟ ਸ਼ਾਈਨਿੰਗ ਇਹ ਵਾਲੇ ਫੈਬਰਿਕ ਤੇ ਆ ਰਹੀ ਆ। ਇਹ ਹੈਗਾ ਜੀ ਔਰਗੈਂਜਾ, ਔਰਗੈਂਜਾ ਚੈੱਕ ਆ, ਠੀਕ ਹੈ ਜੀ। ਔਰਗੈਂਜਾ ਚੈੱਕ ਫੈਬਰਿਕ ਆ ਤੇ ਬਹੁਤ ਹੀ ਇਹਦੇ ਤੇ ਇਹਦੇ ਨਾਲ ਬਹੁਤ ਜ਼ਿਆਦਾ ਸਫਾਈ ਵੀ ਆਉਂਦੀ ਆ, ਮਤਲਬ ਸ਼ਾਈਨ ਵੀ ਹੈ, ਬਹੁਤ ਹੀ ਪਿਆਰਾ ਵਰਕ ਲੱਗਦਾ, ਠੀਕ ਹੈ ਜੀ। ਤੇ ਇੱਕ ਇਹ ਵਾਲਾ ਵਰਕ ਹੈ ਜੀ, ਇਹ ਆਪਾਂ ਦੁਪੱਟੇ ਨੂੰ ਰੀਯੂਜ਼ ਕੀਤਾ, ਠੀਕ ਹੈ। ਤੇ ਇਹਦੇ ਨਾਲ ਕਲਰ ਕੰਟਰਾਸਟ ਕਰਕੇ ਕਸਟਮਰ ਨੇ ਇਹ ਵਾਲਾ ਫੁਲਕਾਰੀ ਵਰਕ ਹੈ ਜਿਹੜਾ ਇਹ ਕਰਵਾਇਆ ਜੀ ਆਪਣੇ ਤੋਂ, ਠੀਕ ਹੈ। ਤੁਸੀਂ ਵੀ ਇਸ ਤਰ੍ਹਾਂ ਦੁਪੱਟੇ ਦੇ ਨਾਲ ਆਪਣੇ ਮਨਪਸੰਦ ਵਰਕ ਕਰਵਾ ਸਕਦੇ ਹੋ, ਠੀਕ ਹੈ। ਤੇ ਕਿਸੇ ਵੀ ਸਟੱਫ ਤੇ ਕਰਵਾਉਣਾ ਚਾਹੁੰਦੇ ਹੋ, ਕਿਸੇ ਵੀ ਤਰ੍ਹਾਂ ਦਾ ਵਰਕ ਕਰਵਾਉਣਾ ਚਾਹੁੰਦੇ ਹੋ, ਤਾਂ ਮੈਂ ਨੰਬਰ ਨੀਚੇ ਆਪਦਾ ਨੰਬਰ ਦੇਵਾਂਗੀ, ਉਸ 'ਤੇ ਤੁਸੀਂ ਮੈਸੇਜ ਕਰ ਸਕਦੇ ਹੋ, ਠੀਕ ਹੈ ਜੀ। ਨੰਬਰ ਨੀਚੇ ਮੈਂਸ਼ਨ ਕਰ ਦਿਆਂਗੇ। ਕਿਸੇ ਵੀ ਤਰ੍ਹਾਂ ਦਾ ਜਿਹੜਾ ਹੈਗਾ ਤੁਸੀਂ ਵਰਕ ਕਰਵਾ ਸਕਦੇ ਹੋ, ਆਪਣੇ ਮਨਪਸੰਦ ਸਟੱਫ 'ਤੇ ਮਨਪਸੰਦ ਵਰਕ ਕਰਵਾ ਸਕਦੇ ਹੋ, ਠੀਕ ਹੈ ਜੀ। ਤੇ ਬਿਨਾਂ ਪੇਮੈਂਟ ਤੋਂ ਜੀ ਤੁਹਾਡਾ ਕੋਈ ਵੀ ਜਿਹੜਾ ਆਰਡਰ ਆ ਉਹ ਬੁੱਕ ਨਹੀਂ ਕੀਤਾ ਜਾਊਗਾ। ਮੈਂ ਪਿਛਲੀ ਲਾਸਟ ਵੀਡੀਓ 'ਚ ਵੀ ਕਿਹਾ ਸੀ ਤੇ ਹੁਣ ਵੀ ਕਹਿਣਾ ਚਾਹੂੰਗੀ, ਬਿਨਾਂ ਪੇਮੈਂਟ ਤੋਂ ਆਰਡਰ ਬੁੱਕ ਨਹੀਂ ਮੰਨਿਆ ਜਾਊਗਾ ਜੀ, ਠੀਕ ਹੈ ਜੀ। ਪੇਮੈਂਟ ਹਾਫ ਪੇਮੈਂਟ ਕਰੋਗੇ ਤਾਂ ਸਕਰੀਨਸ਼ਾਟ ਲੈ ਕੇ ਸੈਂਡ ਕਰੋਗੇ ਤਾਂ ਹੀ ਆਰਡਰ ਮੰਨਿਆ ਜਾਊਗਾ, ਠੀਕ ਹੈ ਜੀ। ਫਿਰ ਤੁਸੀਂ ਕਹੋਗੇ ਵੀ ਹਾਂ ਸਾਡਾ ਅਸੀਂ ਆਰਡਰ ਕਿਹਾ ਸੀ ਸੂਟ ਕੱਢਣ ਨੂੰ, ਬਟ ਤੁਸੀਂ ਸੂਟ ਕੱਢਿਆ ਨਹੀਂ ਹੈ ਜੀ। ਪੇਮੈਂਟ ਤੋਂ ਬਿਨਾਂ ਜਿਹੜਾ ਤੁਹਾਡਾ ਆਰਡਰ ਨਹੀਂ ਮੰਨਿਆ ਜਾਊਗਾ।
ਤੇ ਤੁਸੀਂ ਇਹ ਮੈਸੇਜ ਕਰਨਾ, ਮੈਸੇਜ ਦੇ ਵਿੱਚ ਤੁਸੀਂ WhatsApp ਤੇ ਮੈਸੇਜ ਕਰ ਸਕਦੇ ਹੋ। WhatsApp ਤੇ ਮੈਸੇਜ ਕਰਕੇ ਤੁਸੀਂ ਇਹ ਜ਼ਰੂਰ ਲਿਖਣਾ ਕਿ ਮਤਲਬ ਤੁਹਾਨੂੰ ਤੁਸੀਂ ਜਿਹੜਾ ਹੈਗਾ ਸੂਟ ਸਟਿਚ ਕਰਵਾਉਣਾ ਜਾਂ ਓਨਲੀ ਵਰਕ ਕਰਵਾਉਣਾ, ਠੀਕ ਹੈ ਜੀ, ਕਿਹੜੇ ਸਟੱਫ ਤੇ ਕਰਵਾਉਣਾ ਹੈ ਤੇ ਕਿਹੜਾ ਵਾਲਾ ਵਰਕ ਕਰਵਾਉਣਾ, ਪਾਈਪਿੰਗ ਲਵਾਉਣੀ ਆ ਜਾਂ ਨਹੀਂ ਲਵਾਉਣੀ, ਜਿਪ ਲਗਾਉਣੀ ਆ ਜਾਂ ਨਹੀਂ ਲਗਾਉਣੀ, ਸਾਰੀ ਡਿਟੇਲ ਹੈ ਜਿਹੜੀ ਤੁਸੀਂ ਸਾਡੇ WhatsApp number ਤੇ ਸੈਂਡ ਕਰ ਸਕਦੇ ਹੋ। ਠੀਕ ਹੈ ਜੀ। ਚਲੋ ਜੀ, ਫਿਰ ਆਪਾਂ ਮਿਲਦੇ ਹਾਂ ਤੁਹਾਡੇ ਨਾਲ ਇੱਕ ਨੈਕਸਟ ਵੀਡੀਓ ਤੇ। ਤੇ ਜੇ ਤੁਹਾਨੂੰ ਸਾਡੇ ਵਰਕ, ਕਲਰ, ਡਿਜ਼ਾਈਨ ਸੋਹਣੇ ਲੱਗੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।